ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ। ਅੱਜ ਆਪਾਂ ਹੀ ਰਾਜਾ ਸਾਹਿਬ ਤੇ ਮੱਥਾ ਟੇਕ ਕੇ ਦੋਨਾਂ ਪਾਸੇ ਹੀ ਤੇ ਆਪਾਂ 10-10 ਮਿੰਟ ਬਹਿ ਕੇ ਅਰਦਾਸ ਬੇਨਤੀ ਕਰਕੇ ਪ੍ਰਸ਼ਾਦ ਵੀ ਛਕ ਲਿਆ। ਤੇ ਹੁਣ ਆਪਾਂ ਨੂੰ ਘੱਟੋ ਘੱਟ ਆਇਆਂ ਨੂੰ ਘੰਟਾ ਡੇਢ ਤੋਂ ਜ਼ਿਆਦਾ ਟਾਈਮ ਹੋ ਗਿਆ ਹੋਣਾ। ਤੇ ਆਪਾਂ ਸਾਰੇ ਪਾਸੇ ਨਮਸਕਾਰ ਕਰ ਲਈ ਆ ਤੇ ਭੋਗ ਵੀ ਪੈ ਗਿਆ। ਪਾਠ ਆਰੰਭ ਹੋਈ ਸੀ ਪਰਸੋਂ, ਆਪਣੇ ਗੋਪੀ ਉਹਨਾਂ ਨੇ ਪਾਠ ਆਰੰਭ ਕਰਾਇਆ ਸੀ ਤੇ ਅੱਜ ਉਹ ਭੋਗ ਪੈ ਗਿਆ ਆ। ਤੇ ਤਾਂ ਕਰਕੇ ਆਪਾਂ ਆਏ ਸੀ ਨਾਲ ਗੱਡੀ ਲੈ ਕੇ ਤੇ ਹੁਣ ਆਪਾਂ ਮੱਥਾ ਟੇਕ ਲਿਆ ਤੇ ਨਮਸਕਾਰ ਕਰ ਲਈ ਆ। ਤੇ ਮੈਂ ਕਿਹਾ ਚਲੋ ਹੁਣ ਵੀਡੀਓ ਬਣਾਉਣੇ ਆ, ਛੋਟਾ ਜਿਹਾ ਕਲਿੱਪ ਬਣਾ ਲੈਂਦੇ ਆ ਰਾਜਾ ਸਾਹਿਬ ਜੀ ਦਾ। ਬਾਕੀ ਦਿਨਾਂ ਨੂੰ ਰਸ਼ ਘੱਟ ਹੁੰਦਾ ਤੇ ਐਤਵਾਰ ਨੂੰ ਰਸ਼ ਬਹੁਤ ਜ਼ਿਆਦਾ ਹੁੰਦਾ ਆ। ਆ ਜਿੱਥੇ ਮੈਂ ਖੜ੍ਹਾ ਆ, ਇਹ ਤੋਂ ਵੀ ਜ਼ਿਆਦਾ ਦੂਰ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਆ। ਇੱਕ ਅੱਧੀ ਲਾਈਨ ਨਹੀਂ ਹੁੰਦੀ, 10-10, 12-12 ਲਾਈਨਾਂ ਹੁੰਦੀਆਂ ਆ ਤੇ ਬਹੁਤ ਹੀ ਜ਼ਿਆਦਾ ਰਸ਼ ਪੈਂਦਾ। ਇੱਦਾਂ ਵੀ ਜਾਣੀ ਇੱਥੇ ਕੋਈ ਸਿਸਟਮ ਆ, ਕੋਈ ਜ਼ਿਆਦਾ ਧੱਕ ਬਲੱਕਾ ਨਹੀਂ ਹੁੰਦਾ ਹੈਗਾ। ਸਿੰਪਲ ਜਿਹਾ ਤਰੀਕੇ ਨਾਲ ਸੰਗਤ ਆਪ ਹੀ ਮੱਥਾ ਟੇਕ ਕੇ ਤਾਂ ਬਾਹਰ ਆਈ ਜਾਂਦੀ ਰਹਿੰਦੀ ਆ ਤੇ ਕੋਈ ਰੋਕ ਟੋਕ ਨਹੀਂ ਹੈਗੀ। ਬੜੇ ਵਧੀਆ ਤਰੀਕੇ ਨਾਲ, ਸ਼ਾਂਤ ਤਰੀਕੇ ਨਾਲ ਇੱਥੇ ਸਾਰਾ ਸਿਸਟਮ ਚੱਲਦਾ ਆ ਤੇ ਸੰਗਤ ਇਸੇ ਕਰਕੇ ਫਿਰ ਇੱਥੇ ਜ਼ਿਆਦਾ ਆਉਂਦੀ ਆ। ਤੇ ਸੁੱਖਾ ਤਾਂ ਰਾਜਾ ਸਾਹਿਬ ਜੀ ਉਹ ਸਾਰਿਆਂ ਦੀਆਂ ਝੋਲੀਆਂ ਭਰਦੇ, ਸੁੱਖਾਂ ਪੂਰੀਆਂ ਕਰਦੇ ਹੀ ਆ। ਜਿਹੜਾ ਬੰਦਾ ਸੱਚੇ ਦਿਲੋਂ ਨਮਸਕਾਰ ਕਰਦਾ ਆ ਤੇ ਉਹਦੀ ਸੁੱਖ ਵੀ ਪੂਰੀ ਹੁੰਦੀ ਆ ਤੇ ਝੋਲੀ ਵੀ ਖੁਸ਼ੀਆਂ ਨਾਲ ਭਰਦੀ ਆ। ਤੇ ਅੱਜ ਫਿਰ ਭੋਗ ਪੈ ਕਰਕੇ ਉਹ ਦੇਖ ਲਓ ਵੀ ਉੱਧਰ ਰਸ਼ ਜ਼ਿਆਦਾ ਆ। ਆਹ ਜਿਹੜੀ ਸਾਰਾ ਇੱਧਰ ਬਣੀ ਆ ਬਿਲਡਿੰਗ, ਇਹਦੇ ਵਿੱਚ ਸਾਰੇ ਜੇ ਅਖੰਡ ਪਾਠ ਹੀ ਆਰੰਭ ਹੁੰਦੇ ਆ। ਆਹ ਸੰਗਤ ਜਿਹੜੀ ਉੱਧਰੋਂ ਦੀ ਇਹਨਾਂ ਨੇ ਅਖੰਡ ਪਾਠ ਹੀ ਕਰਾਈ ਸੀ, ਉਹਦੇ ਹੀ ਭੋਗ ਪਏ ਆ ਤੇ ਉੱਧਰੋਂ ਤਾਂ ਇੱਧਰ ਨੂੰ ਹੁਣ ਆਉਣ ਡਏ ਆ ਸਰੋਪਾ ਲੈ ਕੇ। ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਦੇ ਕੰਮ ਕਾਰਜ ਚੱਲਣ ਤੇ ਆਪਣੇ ਵੀ ਕੰਮ ਕਾਰਜ ਚੱਲਣ, ਗੱਡੀਆਂ ਦੇ, ਖੇਤੀਬਾੜੀ ਦਾ, ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ ਰਾਜਾ ਸਾਹਿਬ ਜੀ, ਕਿਰਪਾ ਕਰੇ। ਤੇ ਆ ਇੱਧਰ ਜਗਦੇ ਹੁੰਦੇ ਆ ਚਿਰਾਗ ਵੀ ਕਹਿੰਦੇ ਆ ਤੇ ਦੀਵੇ ਵੀ ਕਹਿੰਦੇ ਆ, ਇਹਦੇ ਵਿੱਚ ਜਗਦੇ ਆ। ਆਹ ਸਾਰੇ ਪਾਸੇ ਜਗਦੇ ਹੁੰਦੇ ਆ ਦੀਵੇ ਤੇ ਚਿਰਾਗ। ਆ ਇੱਧਰ ਬਾਬਾ ਜੀ ਦੇ।
ਇੰਤਜ਼ਾਮ ਬਹੁਤ ਵਧੀਆ ਕਰਦੇ ਆ, ਪਰਦੇ ਪੁਰਦੇ ਉੱਪਰ ਲਾ ਕੇ ਗਰਮੀ ਤੋਂ ਧੁੱਪ ਤੋਂ ਬਚਾਅ ਲਈ। ਤੇ ਆਹ ਕੂਲਰ ਲੱਗੇ ਆ, ਉਦੋਂ ਫਿਰ ਕੂਲਰ ਸਦਾ ਚੱਲਦੇ ਹੀ ਰਹਿੰਦੇ ਗਰਮੀਆਂ 'ਚ। ਸੰਗਤ ਆਪਣੀ ਲੋੜ ਮੁਤਾਬਕ ਲਾ ਕੇ ਬਹਿ ਜਾਂਦੀ ਆ। ਸਾਰੇ ਪਾਸੇ ਉਹ ਦੇਖ ਲਓ, ਉੱਥੇ ਵੀ ਕੂਲਰ ਆ, ਦੋ ਪਏ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, ਤੇ ਹੋਰ ਵੀ ਆਸੇ ਪਾਸੇ ਹੋਣਗੇ, 12-13 ਕੂਲਰ ਹੈਗੇ ਆ ਜਾਣੀ ਲੱਗੇ ਇੱਥੇ। ਹੁਣ ਉੱਧਰ ਜਿਨ੍ਹਾਂ ਨੇ ਭੋਗ ਰੱਖੇ, ਪਾਠ ਰੱਖੇ ਸੀ ਆ, ਤਾਂ ਉਹ ਇੱਧਰ ਸੰਗਤ ਆਉਣ ਡਈ ਆ। ਤੇ ਆਹ ਸੰਗਤ ਸਾਰੀ ਇੱਧਰ ਆ ਰਹੀ ਆ। ਅੰਦਰ ਉਹਨਾਂ ਦੀ ਇੱਥੇ ਸਥਾਨ ਹੈਗਾ ਵੀ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਸੀ, ਇੱਥੇ ਸਮਾਧ ਬਣੀ ਆ ਉਹਨਾਂ ਦੀ, ਕੋਈ ਫੋਟੋ ਨਹੀਂ ਹੈਗੀ। ਤੇ ਇੱਧਰ ਉਹਨਾਂ ਦਾ ਜੋੜਾ ਸਾਹਿਬ ਰੱਖਿਆ ਆ, ਰਾਜਾ ਸਾਹਿਬ ਜੀ ਦਾ। ਉਹ ਪਿੱਛੇ ਲੰਗਰ ਹਾਲ ਆ। ਆਹ ਲੰਗਰ ਹਾਲ ਆ, ਇੱਥੇ ਐਤਵਾਰ ਨੂੰ ਇੱਧਰ ਲੰਗਰ ਚੱਲਦਾ ਹੁੰਦਾ ਤੇ ਪੱਥਰ ਲੱਗ ਰਿਹਾ ਆ, ਪੱਥਰ ਦਾ ਕੰਮ ਚੱਲਦਾ ਹੈ ਥੱਲੇ। ਐਤਵਾਰ ਨੂੰ ਲੰਗਰ ਇੱਧਰ ਚੱਲਦਾ ਹੁੰਦਾ। ਤੇ ਐਤਵਾਰ ਨੂੰ ਇੱਧਰ ਗੱਡੀਆਂ ਬਹੁਤ ਘੱਟ ਆਉਣ ਦਿੰਦੇ ਵੀ ਰਸ਼ ਜ਼ਿਆਦਾ ਹੁੰਦਾ ਆ, ਬਾਹਰਲੀ ਪਾਰਕਿੰਗ ਹੁੰਦੀ ਆ। ਤੇ ਇਸ ਜਗ੍ਹਾ ਤੇ ਗਾਉਣ ਵਾਲੇ ਲੱਗੇ ਹੁੰਦੇ ਆ ਐਤਵਾਰ ਨੂੰ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਜਿਹੜੀ ਵੀ ਆਪਾਂ ਵੀਡੀਓ ਬਣਾਵਾਂਗੇ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਵੀ ਜ਼ਰੂਰ ਕਰਿਓ। ਜੈ ਰਾਜੇ ਦੀ।